ਉਹ ਮੇਰੇ ਵਰਗਾ ਜਲੀਲ ਨਾ ਹੋਵੇ, ਉਹ ਜ਼ਖਮ ਦੇ ਗਿਆ ਬੇਹੀਲ ਨਾ ਹੋਵੇ। ਤੇਰੇ ਲਈ ਕੋਟੀਆਂ ਮੈਂ ਬੁਣਦੀਆਂ ਤਾਂ ਉਹ ਸੋਈ ਚੁੱਭ ਜੇ ਤਾਂ ਫੀਲ ਨਾ ਹੋਵੇ। ਹਵਾ ਦੇ ਵਰਗਾ ਵੇ ਚੰਨਾ ਦੇ ਵਰਗਾ ਤੂੰ ਵਗਦੇ ਰਹੇ, ਮੈਂ ਰਾਹ ਵੀ ਬੈਠੀਆਂ, ਮੈਂ ਪਾ ਵੀ ਬੈਠੀਆਂ, ਗਵਾਹ ਵੀ ਬੈਠੀਆਂ। ਵੇ ਤੂੰ ਤਾਂ ਤੁਰ ਗਿਆ, ਮੈਂ ਤਾਂ ਵੀ ਬੈਠੀਆਂ, ਮੈਂ ਪਾ ਵੀ ਬੈਠੀਆਂ, ਗਵਾਹ ਵੀ ਬੈਠੀਆਂ। ਵੇ ਤੂੰ ਤਾਂ ਤੁਰ ਗਿਆ, ਮੈਂ ਤਾਂ ਵੀ ਬੈਠੀਆਂ, ਮੈਂ ਪਾ ਵੀ ਬੈਠੀਆਂ, ਗਵਾਹ ਵੀ ਬੈਠੀਆਂ। ਵੇ ਤੂੰ ਤਾਂ ਤੁਰ ਗਿਆ, ਮੈਂ ਤਾਂ ਵੀ ਬੈਠੀਆਂ।